ਇਹ ਤਾਂ ਨਾਮ ਦਾ ਸਿਰਫ ਆਪਣੀ ਜੱਥੇਬੰਦੀ ਦਾ ਨਾਮ ਰੱਖ ਕੇ ਗਏ। ਮੈਂ ਬਿਲਕੁਲ ਸਰ ਕੋਟਲਾ ਸੁਭਾ ਪ੍ਰਧਾਨ ਕਿਸਾਨ ਨੌਜਵਾਨ ਸ਼ਿਕਸ਼ਟ ਕਮੇਟੀ ਪੰਜਾਬ ਅੱਜ ਜਿਹੜਾ ਅਸੀਂ ਲੰਬੇ ਸਮੇਂ ਦੇ ਉੱਤੋਂ ਇੱਕ ਗੈਸ ਸਿਲੰਡਰਾਂ ਦੇ ਉੱਤੇ ਹੋ ਰਹੀ ਲੁੱਟ ਜਾਗਰੂਕ ਕੀਤੀ ਵੀਡੀਓ ਬਣੀਆਂ ਸੀਆਂ ਪਿੱਛੇ ਜਿਹੜੇ ਪਿੱਛੇ ਨਹੀਂ ਚੱਲੀਆਂ। ਔਰ ਇੱਕ ਜਿਹੜਾ ਦੁੱਧ ਤੇ ਡੁਪਲੀਕੇਟ ਜਰੀਲਾ ਬਣਾ ਰਹੀਆਂ ਨੇ ਕੁਝ ਡੇਰੀਆਂ ਜਿਹੜੀਆਂ ਬਹੁਤ ਵੱਡੇ ਤਨਾ ਦੇ ਵਿੱਚ ਜ਼ੈਰ ਕੋਰੀਆਂ ਉਹਨਾਂ ਦੇ ਸਬੰਧ ਦੇ ਵਿੱਚ ਔਰ ਇੱਕ ਮੰਡੀਆਂ ਬੋਰਡ ਦਾ ਜਿਹੜਾ ਮੰਡੀਆਂ ਦੇ ਵਿੱਚ ਕਿਸਾਨਾਂ ਦੀ ਹੋ ਰਹੀ ਲੋਟਿਆ ਉਹਦੇ ਸਬੰਧ ਦੇ ਵਿੱਚ ਤਿੰਨ ਮਸਲਾਂ ਦੇ ਉੱਤੇ ਅਸੀਂ ਜਿਹੜਾ ਅੱਜ ਡੀਐਸਸੀ ਸਾਹਿਬ ਨੂੰ ਮਿਲੇ ਔਰ ਉਹਨਾਂ ਦੇ ਨਾਲ ਸਾਡਾ ਜਿਹੜਾ ਸਵੇਰ ਸਵੇਰ ਨੂੰ ਆ ਗਿਆ ਮੈਡੀਕਲ ਵਾਲਾ ਉਹ ਸੱਜਿਆ ਨਾਲ ਔਰ ਦੁੱਧ ਦੇ ਮਸਲੇ ਦੇ ਰਿਹਾ ਦੀ ਕੋਲ ਕੀ ਚਰਚਾ ਹੋਈ ਔਰ ਦੂਸੇਆ ਮਸਲਾਂ ਤੋਂ ਪਿੰਨਾ ਸਮਝਵਾ ਜਾ ਕੇ ਥੋੜੇ ਦਿਨਾਂ ਦੇ ਵਿੱਚ ਵਿੱਚ ਅਸੀਂ ਉਹ ਮੀਟਿੰਗ ਕਰਵਾ ਕੇ ਔਰ ਸਾਰਿਆਂ ਮਸਲਾਂ ਨੂੰ ਸੁਜਾਉਣ ਦੀ ਕੋਸ਼ਿਸ਼ ਕਰਾਂਗੇ ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਵੱਡਾ ਜਿਹੜਾ ਮਨ ਲਾ ਕੋ ਇੱਕ ਦੌਰ ਖਤਮ ਦੇ ਚੱਲ ਰਹੇ ਨੇ ਇਹਨਾਂ ਨੂੰ ਰੋਕਣ ਵਾਸਤੇ ਲੱਗਦਾ ਵਿਸ਼ਵਾਸ ਜਿਹੜਾ ਪਿਆ ਵਿੱਚ ਅੱਗੇ ਨੂੰ ਦੇਖੋ ਜਿਸ ਦਿਨ ਅਸੀਂ ਇੱਕ ਸੇਵਾ ਸਰਜਨ ਮੈਡੀਕਲ ਡਿਪਾਰਟਮੈਂਟ ਨੂੰ ਇੱਕ ਅਸੀਂ ਐਪਲੀਕੇਸ਼ਨ ਦਿੱਤੀ ਸੀ ਉਸ ਐਪਲੀਕੇਸ਼ਨ ਦੇ ਉੱਤੇ ਜਿਹੜਾ ਡਿਪਾਰਟਮੈਂਟ ਨੇ ਕੁਝ ਦੇਰੀਆਂ ਦੇ ਉੱਤੇ ਜਿਹੜਾ ਉਹ ਰੇਟ ਕੀਤੀ ਸੀ ਪਰ ਉਹ ਜਿਹੜੀ ਰੇਟ ਸੀਗੀ ਜਿਹੜੇ ਅਸੀਂ ਚਾਹੁੰਦੇ ਸੀ ਆ ਕੇ ਉਹ ਜਿਹੜਾ ਪ੍ਰੋਪਰ ਇਹਨੂੰ ਬੰਦ ਕੀਤਾ ਜਾਵੇ ਉਹਨਾਂ ਨੇ ਨਹੀਂ ਕੀਤਾ ਉਹਦਾ ਕਰਕੇ ਜਿਹੜੇ ਉਹ ਸਦਿਆਂ ਵਿਚਾਰਾ ਬਟਾ ਦਰਾਏ ਪੈ ਇੰਨੇ ਦਿਨਾਂ ਤੋਂ ਤੁਸੀਂ ਕੀ ਕੀਤਾ ਉਹਨਾਂ ਕਹਿੰਦੇ ਅਸੀਂ ਕੁਝ ਦੇਰੀਆਂ ਦੇ ਉੱਤੇ ਜਿਹੜਿਆ ਉਹ ਰੇਟ ਕੀਤੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਦੁਬਾਰਾ ਰੇਟਾਂ ਕਰਾਂਗੇ ਔਰ ਹਰ ਇੱਕ ਦੇਰੀ ਦੇ ਉੱਤੇ ਜਿੰਨੇ ਜਦੋਂ ਵੀ ਜਿਹੜਾ ਜਫੇਬੰਦੀ ਆਪਕੀ ਅਸੀਂ ਉਸੇ ਦਿਨ ਹੀ ਜਿਹੜਾ ਉਹ ਰੇਟ ਕਰਕੇ ਜਿਹੜਾ ਲੋਕਾਂ ਨੂੰ ਜਿਹੜਾ ਵਧੀਆ ਦੁੱਧ ਪੀਣ ਵਾਸਤੇ ਮਿਲੇਗਾ ਔਰ ਜਿਵੇਂ ਸਾਡੀ ਗੈਸ ਸਲੈਂਡਰਾਂ ਦੀ ਹੋਈ ਹੀ ਗੱਲ ਉਹਦੇ ਉੱਤੇ ਵੀ ਏਡੀ ਇਸਾਬੇ ਜਿਹੜਾ ਵਿਸ਼ਵਾਸ ਹੋਇਆ ਕਿ ਅਸੂਤਵ ਨਾਲ ਜਿਹੜਾ ਇਹਦੇ ਉੱਤੇ ਵੀ ਪੂਰਾ ਬੈਕ ਜਿਹੜਾ ਪੰਡਪਾਰਟਮੈਂਟ ਆ ਫੋਸ ਲਈ ਔਰ ਨਾ ਪ੍ਰੋਬਲਮ ਪਾ ਦੇ ਰਿਹਾ ਉਹ ਨਾਲ ਹੋਇਆ ਕਰਨਗੇ ਔਰ ਨਾਲ ਹੋ ਕੇ ਜਿਹੜੀ ਕਾਰਵਿ